ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ, ਜੋ ਅੱਜ ਪੰਜਾਬ ਸਰਕਾਰ ਦੀ ਸਹਿ ਤੇ ਪੁਲਿਸ ਪ੍ਰਸ਼ਾਸਨ ਨੇ ਜੇ ਕਹਿ ਲਈਏ ਬਠਿੰਡੇ ਜ਼ਿਲ੍ਹੇ ਦੇ ਆਗੂਆਂ ਦੇ ਘਰਾਂ 'ਚ ਤੜਕੇ ਸੁਨੇਹਾ ਤੋਂ ਲੈ ਕੇ ਛਾਪੇਮਾਰੀ ਕੀਤੀ ਆ, ਬੱਚਿਆਂ ਨੂੰ ਔਰਤਾਂ ਨੂੰ ਡਰਾਵੇ ਦਿੱਤੇ ਨੇ ਕਿ ਤੁਹਾਡੇ ਆਗੂ ਕਿੱਧਰ ਗਏ ਨੇ, ਛੇਤੀ ਉਹਨਾਂ ਨੂੰ ਲਿਆ ਕੇ ਸਾਡੇ ਪੇਸ਼ ਕਰੋ, ਜਿਵੇਂ ਕਿ ਬਹੁਤ ਵੱਡਾ ਆਗੂਆਂ ਨੇ ਗੁਨਾਹ ਕਰਤਾ ਹੁੰਦਾ। ਮੈਂ ਭੁੱਲ ਗਿਆ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਅੱਜ ਉਸੇ ਕਿਸਾਨਾਂ ਤੇ ਕਿਸਾਨ ਦਾ ਪੁੱਤ ਅਤਿਆਚਾਰ ਕਰਨ ਦੇ ਤੁਲਿਆ ਹੋਇਆ, ਕਿਉਂਕਿ ਪਹਿਲਾਂ ਤੋਂ ਐਲਾਨ ਕੀਤਾ ਹੋਇਆ ਕਿ ਜਿਹੜਾ ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਅਤਿਆਚਾਰ ਕੀਤਾ, ਖਨੌਰੀ ਬਾਰਡਰ ਤੇ ਪੁਲਿਸ ਪ੍ਰਸ਼ਾਸਨ ਨੇ ਸਮਾਨ ਚੋਰੀ ਕੀਤਾ, ਆਪਣੇ ਨਜ਼ਦੀਕੀਆਂ ਨੂੰ ਦਬਾਇਆ, ਉਹਨਾਂ ਦੀ ਭਰਪਾਈ ਕਰਵਾਉਣ ਦੇ ਲਈ, ਦੋਸ਼ੀਆਂ ਤੇ ਕਾਰਵਾਈ ਕਰਵਾਉਣ ਦੇ ਲਈ। ਕੱਲ੍ਹ ਨੂੰ ਛੇ ਤਰੀਕ ਨੂੰ ਸੰਭੂ ਥਾਣੇ ਦਾ ਘਿਰਾਓ ਸੀਗਾ, ਉਹਦੇ ਬਖਲਾਟ ਦੇ ਵਿੱਚੋਂ ਆ ਕੇ ਜੇ ਕਹਿ ਲਈਏ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਪੁਲਿਸ ਪ੍ਰਸ਼ਾਸਨ ਨੇ ਜਿੰਨੇ ਵੀ ਬੀਕੇਯੂ ਏਕਤਾ ਦੇ ਆਗੂ ਘਰੋਂ ਘਰੀ ਛਾਪੇਮਾਰੀ ਕੀਤੀ ਆ, ਜਿੱਥੋਂ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਘਰ ਦੇ ਅੰਦਰ ਨਾਜ਼ਰਬੰਦ ਕੀਤਾ ਹੋਇਆ। ਇਹ ਕਿੰਨਾ ਕੁ ਚਿਰ ਸਰਕਾਰ ਕਰੂਗੀ? ਆਖਰ ਨੂੰ ਕਹਿ ਲਈਏ ਸਰਕਾਰ ਦੇ ਦਿਨ ਥੋੜੇ ਨਾ, ਜਿੰਨਾ ਚਿਰ ਜਾਬਰ ਨੂੰ ਦਬਾਇਆ ਜਾ ਸਕਦਾ ਉਨੀ ਹੋਰ ਉੱਪਰ ਉੱਠਣਾਗਾ, ਲੋਕਾਂ ਦੇ ਵਿੱਚ ਗੁੱਸਾ ਰੋਸ ਵਧਣਾ, ਜਿਹੜਾ ਕਿ ਅਸੀਂ ਚੇਤਾਵਨੀ ਦਿੰਦੇ ਆ ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਜਿੰਨੇ ਮਰਜ਼ੀ ਛਾਪੇ ਮਾਰ ਲਓ, ਜਿਹੜੇ ਸਾਡੇ ਪ੍ਰੋਗਰਾਮ ਤੈਅ ਨੂੰ ਹਰ ਹਾਲਤ ਕਰਾਂਗੇ। ਤੁਸੀਂ ਖੁਦ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਜ਼ਿੰਮੇਵਾਰ ਪੰਜਾਬ ਪੁਲਿਸ ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਜਿਹੜਾ ਕਿ ਕਹਿੰਦਾ ਸੀ ਪਿੰਡਾਂ ਦੇ ਵਿੱਚ ਇੱਕ ਸਿੱਖਿਆ ਦੇ ਨਾਂ ਤੇ ਪਿੰਡਾਂ ਦੇ ਵਿੱਚ ਐਮਐਲਏ ਮੰਤਰੀ ਵੜਦੇ ਸੀ, ਪਰ ਹੁਣ ਪੁੱਤ ਮੇਰੇ ਵੜ ਕੇ ਦਿਖਾਇਓ, ਤੁਹਾਨੂੰ ਦੱਸਾਂਗੇ। ਜਾਂ ਤਾਂ ਉੱਥੇ ਖੂਨ ਖਰਾਬਾ ਤੁਸੀਂ ਕਰਵਾਵੋਗੇ ਕਿਸਾਨਾਂ ਤੋਂ, ਜਾਂ ਫਿਰ ਕਿਸਾਨ ਮਜਬੂਰੀ ਵਸ ਜਿਹੇ ਜਿਹਾ ਅਤਿਆਚਾਰ ਕਰੋਗੇ। ਪਿੰਡਾਂ ਦੇ ਵਿੱਚੋਂ ਮੁਕੰਮਲ ਤੌਰ ਤੇ ਰੋਕ ਲਾਉਣਗੇ, ਜੇਕਰ ਧੱਕੇ ਨਾ ਆਉਂਗੇ ਤਾਂ ਉਹਦਾ ਜਾਨੀ ਮਾਨੀ ਨੁਕਸਾਨ ਦਾ ਜ਼ਿੰਮੇਵਾਰ ਖੁਦ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਬਰ ਦਾ ਮੂੰਹ ਤੋੜ ਜਵਾਬ ਦੇਣ ਲਈ ਤੇ ਖਨੌਰੀ ਬਾਰਡਰ ਤੇ ਹੋਏ ਨੁਕਸਾਨ ਦੀ ਪੂਰਤੀ ਕਰਵਾਉਣ ਦੇ ਲਈ, ਦੋਸ਼ੀਆਂ ਤੇ ਕਾਰਵਾਈ ਕਰਵਾਉਣ ਦੇ ਲਈ ਪੰਜਾਬ ਦੀ ਵੱਡੀ ਮੀਟਿੰਗ ਸੱਦ ਕੇ ਅਗਲਾ ਜਿਹੜਾ ਐਕਸ਼ਨ ਆ ਉਹ ਸਖਤ ਤੋਂ ਸਖਤ ਕੀਤਾ ਜਾਊ। ਮੈਂ ਫੇਰ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਤੇ ਚੇਤਾਵਨੀ ਕਿ ਘਰਾਂ ਚ ਆਉਣਾ ਬੰਦ ਕਰ ਦਿਓ, ਕਿਤੇ ਪੰਜਾਬ ਸਰਕਾਰ ਦੇ ਭੁਲੇਖੇ ਤੋਂ ਤੁਸੀਂ ਵੀ ਪਿੰਡਾਂ ਦੇ ਵਿੱਚੋਂ ਕਿਸਾਨਾਂ ਦੇ ਕਹਿ ਲਈਏ ਅੱਕੇ ਹੋਏ ਨੇ, ਕਿਸਾਨਾਂ ਦਾ ਰੋਹ ਆ, ਤਾਂ ਤੁਹਾਡੇ ਤੇ ਉਲਟ ਨਾ ਪੈ ਜੇ, ਜਿਹੜਾ ਘਰਾਂ ਦੇ ਵਿੱਚ ਜਾ ਕੇ ਤੁਸੀਂ ਸਾਡੀਆਂ ਔਰਤਾਂ, ਸਾਡੇ ਬੱਚਿਆਂ ਨਾਲ ਬਦਸਲੂਕੀ ਕਰਦੇ ਹੋ, ਡਰਾਉਣੇ ਹੋ, ਧਮਕਾਉਣੇ ਹੋ। ਜਿਵੇਂ ਮੈਂ ਗੱਲ ਕਰਾਂ, ਮੇਰੇ ਘਰੇ ਖੁਦ ਤਿੰਨ ਵਜੇ ਡੀਐਸਪੀ, ਐਸਐਚਓ ਪੰਜ ਗੱਡੀਆਂ ਨਾਲ ਵੱਡੀ ਪੱਧਰ ਤੇ ਛਾਪਾ ਮਾਰਿਆ, ਪਰ ਦਾਸ ਨੂੰ ਪਤਾ ਸੀ ਰੂਪੋਸ਼ ਹੋ ਗਿਆ। ਦੁਬਾਰੇ ਫੇਰ ਸੱਤ ਵਜੇ ਛਾਪਾ ਮਾਰਿਆ ਇਹਨਾਂ ਨੇ ਪੁਲਿਸ ਪਾਰਟੀ ਲੈ ਕੇ, ਘਰੇ ਬੈਠਣ ਦੀਆਂ ਗੱਲਾਂ ਕਰੀਆਂ ਕਿ ਇੱਥੇ ਅਸੀਂ ਬੈਠਾਂਗੇ, ਜਿੰਨਾ ਚਿਰ ਤੁਸੀਂ ਆਗੂ ਨੂੰ ਸਾਡੇ ਰੂਬਰੂ ਨਹੀਂ ਕਰਦੇ ਓਨਾ ਚਿਰ ਅਸੀਂ ਨਹੀਂ ਜਾਵਾਂਗੇ। ਇਹ ਜਿਹੀਆਂ ਧਮਕੀਆਂ ਜਿਹੜੀਆਂ ਉਹ ਦੇਣੀਆਂ ਜ਼ਿਲ੍ਹਾ ਪ੍ਰਸ਼ਾਸਨ ਬੰਦ ਕਰੇ ਤੇ ਪੰਜਾਬ ਸਰਕਾਰ ਜਿਹੜੇ ਦੋਸ਼ੀਆਂ ਨੇ ਚੋਰੀ ਕੀਤੀਆਂ ਟਰਾਲੀਆਂ, ਚੋਰੀ ਕੀਤਾ ਸਮਾਨ, ਉਹ ਪੁਲਿਸ ਪ੍ਰਸ਼ਾਸਨ ਆ, ਉਹ ਕੀ ਆਪਦਾ ਸਰਕਾਰ ਦਾ ਬੰਦਾ, ਉਹਨਾਂ ਤੇ ਤੁਰੰਤ ਬਣਦੀ ਕਾਰਵਾਈ ਕਰੇ। ਤੇ ਜਿਹੜੇ ਸਰਕਾਰ ਜਿਹੜੇ ਕਿਸਾਨਾਂ ਦੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਨੁਕਸਾਨ ਕੀਤਾ ਸਮਾਨ ਦਾ ਵੱਡੀ ਪੱਧਰ ਤੇ, ਉਹਦੇ ਭਰਪਾਈ ਕਰੇ। ਜਿਹੜਾ ਇਹ ਅੰਦੋਲਨ ਆ ਕਦੇ ਵਾਸਤੇ ਨਾ ਦਬਾਇਆ ਤੇ ਨਾ ਦਬਾਇਆ ਜਾ ਸਕਦਾ। ਜਿੰਨਾ ਮਰਜ਼ੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਜ਼ੋਰ ਲਾ ਲੇ, ਇਹ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਆ ਜਿਹੜੀ ਕਿਤੇ ਵੀ ਨਹੀਂ ਦਬੀ ਤੇ ਨਹੀਂ ਦਬਣੀ ਆ। ਜਿੰਨਾ ਤੁਸੀਂ ਅਤਿਆਚਾਰ ਕਰੋਗੇ ਓਨਾ ਇਹਦਾ ਜਿਹੜਾ ਰੰਗ ਆ ਉਹ ਨਿਕਲ ਕੇ ਉਹ ਪਿੰਡਾਂ ਦੇ ਪਿੰਡ ਉੱਠ ਕੇ ਪੁਲਿਸ ਨੂੰ ਪੈਣਗੇ। ਇਹ ਪੁਲਿਸ ਨੇ ਆਪ ਦੇਖਣਾ ਕਿ ਪਿੰਡਾਂ 'ਚ ਜਾਣਾ ਬੰਦ ਕਰੇ। ਸੋ ਅਖੀਰ ਦੇ ਵਿੱਚ ਇਹ ਕਹਾਂਗੇ ਕਿ ਜਿਹੜਾ ਪੰਜਾਬ ਦਾ ਪ੍ਰਸ਼ਾਸਨ, ਐਮਪੀ ਆ, ਕੋਈ ਐਮਐਲਏ ਆ, ਮੰਤਰੀ ਆ, ਜਿਹੜੇ ਪਿੰਡਾਂ 'ਚ ਵੜਨਗੇ ਪੂਰਨ ਤੌਰ ਤੇ ਬਾਈਕਾਟ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੀ ਵੱਡੀ ਮੀਟਿੰਗ ਕਰਕੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਧੰਨਵਾਦ।
ਉਹ ਤਾਂ ਗੱਲ ਮੈਂ ਇੱਥੇ ਹੀ ਕਰ ਲੈਂਦੇ ਕਿਆ ਬੜੀ ਚੀਜ਼ ਹੈ।
ਕੋਈ ਨਹੀਂ, ਫੇਰ ਆ ਜਾਂਗੇ ਇੱਥੇ। ਕਿਉਂ ਫੇਰ ਆ ਜਾਂਗੇ।